ਹਾਂ ਜੀ ਮਿੱਤਰੋ, ਅੱਜ ਫੇਰ ਆਪਾਂ ਇੱਕ ਮੌਸਮ ਦੇ ਬਾਰੇ ਬਹੁਤ ਵੱਡੀ ਅਪਡੇਟ ਖਬਰ ਲੈ ਕੇ ਹਾਜ਼ਰ ਹੋਏ ਹਾਂ।
ਬੱਦਲ ਦਾ ਮੌਸਮ ਪੂਰਾ।
ਮੌਸਮ ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਵੀ ਬਹੁਤ ਬੱਦਲ ਛਾਏ ਹੋਏ ਨੇ ਪੂਰੇ ਚਾਰ ਚੁਫੇਰੇ, ਤੇ ਦੋ ਦਿਨ ਹੋ ਗਏ ਲਗਭਗ ਬੱਦਲ ਰਹਿੰਦੇ ਆ, ਧੁੱਪ ਬਹੁਤ ਘੱਟ ਨਿਕਲਦੀ ਹੈ। ਵੈਸੇ ਮੌਸਮ ਬਹੁਤ ਬਦਲ ਚੁੱਕਿਆ ਹੈ, ਗਰਮੀ ਆ ਗਈ ਤੇ ਕਾਫੀ ਹੱਦ ਤਾਈਂ ਥੋੜੇ ਥੋੜੇ ਪੱਖੇ ਚਲਾਉਣੇ ਪੈਂਦੇ ਆ। ਚਲੋ ਚੱਲਦੇ ਹਾਂ ਆਪਾਂ ਅੱਗੇ ਮੌਸਮ ਵੱਲ, ਜਿਹੜਾ ਹੈ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦਾ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦੇ ਮੌਸਮ ਦੀ, ਸੋਲਾਂ ਦੇ ਮੌਸਮ ਦੀ ਗੱਲ ਕਰਦੇ ਹਾਂ, ਸੋਲਾਂ ਦੇ ਮਾਰਚ ਦੀ। ਤੇ ਉਹ ਮੌਸਮ ਆ ਰਿਹਾ ਹੈ, ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਹੈ, ਉਹ ਬਹੁਤ ਵੱਡਾ ਸਿਸਟਮ, ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਨੇਰੀ ਆ ਰਹੀ ਹੈ। ਜੋ ਅੱਜ ਦੇ ਹਿਸਾਬ ਦੇ ਨਾਲ ਚੱਲੀਏ ਤਾਂ ਜੋ ਅੱਜ ਦੇਖ ਰਹੇ ਹਾਂ, ਦੱਸ ਰਹੇ ਹਾਂ, ਤੇ ਬਾਕੀ ਮੌਕੇ ਤੇ ਕੋਈ ਤਬਦੀਲ ਹੋ ਜੇ, ਬਦਲੀ ਹੋ ਜੇ ਮੌਸਮ ਦੀ, ਉਹ ਕੁਦਰਤ ਦੇ ਹੱਥ ਹੈ, ਉਹ ਮਾਲਕ ਦੀ ਮਰਜ਼ੀ ਹੈ। ਪਰ ਇੱਕ ਬਹੁਤ ਵੱਡੀ ਹਨੇਰੀ ਆ ਰਹੀ ਹੈ ਜਿਹਦੀ ਸਪੀਡ ਹੋਊਗੀ ਘੱਟੋ ਘੱਟ ਪੰਜਾਹ ਤੋਂ ਸੱਠ ਦੇ ਕਰੀਬ, ਪੰਜਾਹ ਸੱਠ ਦੇ ਕਰੀਬ। ਉਹ ਹਰਿਆਣਾ, ਪੰਜਾਬ, ਰਾਜਸਥਾਨ ਇਹਨਾਂ ਸਟੇਟਾਂ ਨੂੰ ਜ਼ਿਆਦਾ ਪ੍ਰਭਾਵਿਤ ਕਰੇਗੀ। ਤੇ ਮੌਸਮ ਹੈ ਜਿਹੜਾ ਉਹਦੇ ਵਿੱਚ ਕਾਫੀ ਹੱਦ ਤਾਈਂ ਮੀਂਹ ਝੱਖੜ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਗਰਜ ਚਮਕ ਦੇ ਨਾਲ ਕਣੀਆਂ ਕਾਫੀ ਥਾਂ ਤੇ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਪੂਰੀ। ਕਈ ਥਾਵਾਂ ਤੇ ਵੱਧ ਵੀ ਹੋ ਸਕਦਾ, ਕਈਆਂ ਤੇ ਘੱਟ ਵੀ, ਉਹ ਇੱਕ ਅਲੱਗ ਮੈਟਰ ਹੈ। ਤੇ ਹਨੇਰੀ ਬਹੁਤ ਜ਼ਿਆਦਾ ਚੜ੍ਹ ਕੇ ਆ ਰਹੀ ਹੈ। ਉਹ ਮੇਨ ਦਿਨ ਹੈ ਚੌਦਾਂ, ਪੰਦਰਾਂ, ਸੋਲਾਂ, ਇਹਨਾਂ ਦਿਨਾਂ ਦੇ ਵਿੱਚ। ਤੇ ਹੁਣ ਵੀ ਇਸ ਟਾਈਮ ਬੱਦਲ ਪੂਰੇ ਇੱਕ ਹਨੇਰੀ ਦੀ ਤਰ੍ਹਾਂ ਛਾਏ ਹੋਏ ਨੇ, ਕਾਲੇ ਬੱਦਲ, ਤੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਰਿਹਾ ਇੱਕਦਮ। ਤੇ ਸੁੱਖ ਸ਼ਾਂਤੀ ਦਾ ਮੀਂਹ ਪਵੇ, ਗੜੇ ਕਾਕੜੇ ਝੱਖੜ ਨਾ ਆਵੇ ਤਾਂ ਬਹੁਤ ਵਧੀਆ, ਕਿਉਂਕਿ ਆਪਣੀਆਂ ਫਸਲਾਂ ਜੋ ਹੈ ਉਹ ਪੱਕੀਆਂ ਖੜੀਆਂ, ਪੱਕਣ ਤੇ ਆਈਆਂ ਖੜੀਆਂ, ਸਰਮਾ, ਕਣਕਾਂ, ਛੋਲੇ ਆਦਿ ਬਹੁਤ ਹੀ ਨੇੜੇ ਨੇ ਪਕਾ ਦੇ। ਪਰ ਅੱਗੇ ਜੋ ਕੁਦਰਤ ਦਾ ਸਿਸਟਮ ਹੈ ਉਹ ਕੁਦਰਤ ਦੇ ਹੱਥ ਹੈ, ਉਸ ਦੇ ਬਾਰੇ ਕੋਈ ਕੁਛ ਨਹੀਂ ਕਹਿ ਸਕਦਾ। ਤੇ ਪਰ ਜੋ ਸਿਸਟਮ ਲੱਗਣ ਜਾ ਰਿਹਾ ਹੈ ਜਿਹੜਾ ਹੈਗਾ ਆਪਣਾ ਤੇਰਾਂ ਤੋਂ ਸੋਲਾਂ ਮਾਰਚ ਦਾ, ਇਹਦੇ ਵਿੱਚ ਬਹੁਤ ਜ਼ਿਆਦਾ ਮੀਂਹ, ਹਨੇਰੀ, ਝੱਖੜ, ਤੂਫਾਨ ਦੇਖਣ ਨੂੰ ਮਿਲ ਰਿਹਾ ਹੈ। ਤੇ ਸਪੀਡ ਜੋ ਦੱਸੀ ਹੈ ਪੰਜਾਹ ਸੱਠ ਦੇ ਵਿੱਚ, ਉਹ ਅੱਜ ਦੇ ਟਾਈਮ ਦੀ ਦਿਖ ਰਹੀ ਹੈ ਜੋ ਉਹ ਦੱਸੀ ਹੈ, ਤੇ ਮੌਕੇ ਤੇ ਅੱਗੇ ਬਦਲਾਅ ਹੁੰਦਾ ਉਹ ਇੱਕ ਅਲੱਗ ਸਿਸਟਮ ਹੈ।